ਪੰਜਾਬ ਕਾਂਗਰਸ ਦੇ ਨਵੇਂ ਲਾਏ ਇੰਚਾਰਜ ਦੇਵਿੰਦਰ ਯਾਦਵ ਅੱਗੇ ਢੇਰ ਚੁਣੌਤੀਆਂ ਨੇ, ਜਿਸ ਦਾ ਅਹਿਸਾਸ ਉਹਨਾਂ ਨੂੰ ਅੱਜ ਪੰਜਾਬ ਪਹੁੰਚਣ ਉੱਤੇ ਭਲੀ ਭਾਂਤ ਹੋ ਗਿਆ ਹੋਵੇਗਾ। ਉਹਨਾਂ ਦੇ ਸ੍ਰੀ darbar sahib amritsar ਵਿਖੇ ਪਹੁੰਚਣ ਉੱਤੇ ਕਾਂਗਰਸ ਦਾ ਕਾਟੋ ਕਲੇਸ਼ ਲੁਕਿਆ ਨਾ ਰਿਹਾ। ਉਹਨਾਂ ਦੇ ਪੰਜਾਬ ਦੌਰੇ ਦੀ ਸ਼ੁਰੂਆਤ ਮੌਕੇ ਕਾਂਗਰਸੀ ਨੇੜੇ ਹੋ ਕੇ ਵੀ ਦੂਰ-ਦੂਰ ਨਜ਼ਰ ਆਏ। ਨਵਜੋਤ ਸਿੰਘ ਸਿੱਧੂ ਨਾਲ ਹੋ ਕੇ ਵੀ ਵੱਖ ਦਿਖਾਈ ਦਿੱਤੇ। ਆਪਣੀ ਬਾਗੀ ਤਬੀਅਤ ਮੁਤਾਬਕ navjot sidhu ਇਸ ਮੌਕੇ ਵੀ ਪਾਰਟੀ ਦੀ ਸੂਬਾਈ ਲੀਡਰਸ਼ਿਪ ਉੱਤੇ ਹੱਲਾ ਬੋਲਣ ਤੋਂ ਪਿੱਛੇ ਨਹੀਂ ਹਟੇ। ਦੇਵਿੰਦਰ ਯਾਦਵ ਅੱਗੇ ਉਹੀ ਆਸ਼ਾ ਕੁਮਾਰੀ ਅਤੇ ਹਰੀਸ਼ ਚੌਧਰੀ ਵਾਲੀ ਚੁਣੌਤੀ ਹੈ। ਉਦੋਂ ਵੀ ਕਾਂਗਰਸ ਦੀ ਲੜਾਈ ਕਾਂਗਰਸ ਨਾਲ ਹੀ ਸੀ, ਹੁਣ ਵੀ ਇਹੋ ਲੜਾਈ ਹੈ। ਦੇਵਿੰਦਰ ਯਾਦਵ ਲਈ ਇਹਨਾਂ ਸਾਰੇ ਕਾਂਗਰਸੀ ਧੜਿਆਂ ਨੂੰ ਨਾਲ ਲੈ ਕੇ ਚੱਲਣਾ ਅਤੇ ਇਕੱਠੇ ਕਰਨਾ ਸਭ ਤੋਂ ਵੱਡਾ ਚੈਲੰਜ ਹੈ। navjot sidhu ਅਤੇ ਸੁਖਪਾਲ ਖਹਿਰਾ ਦੇ bjp ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਚੱਲੀਆਂ ਨੇ। ਜੇਕਰ ਕਾਂਗਰਸ ਦੇ ਦੋਵੇਂ ਬੇਬਾਕ ਆਗੂ ਭਾਰਤੀ ਜਨਤਾ ਪਾਰਟੀ ਵੱਲ ਰੁਖ ਕਰਦੇ ਨੇ ਤਾਂ ਉੱਥੇ ਵੀ ਇਹਨਾਂ ਅੱਗੇ ਉਹੀ ਪੁਰਾਣੀ ਵੱਡੀ ਚੁਣੌਤੀ ਖੜ੍ਹੀ ਮਿਲੇਗੀ। bjp ਦੇ ਸ਼੍ਰੋਮਣੀ ਅਕਾਲੀ ਦਲ ਨਾਲ ਮੁੜ ਗੱਠਜੋੜ ਹੋਣ ਦੇ ਆਸਾਰ ਬਣ ਰਹੇ ਨੇ। bjp ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਚੰਡੀਗੜ੍ਹ ਵਿੱਚ ਇਸ ਦੇ ਸੰਕੇਤ ਵੀ ਦਿੱਤੇ ਨੇ। ਵੈਸੇ ਵੀ ਕਈ ਦਿਨਾਂ ਤੋਂ ਇਸ ਗੱਠਜੋੜ ਦੇ ਹੋਣ ਦੇ ਕਿਆਸ ਲੱਗ ਰਹੇ ਨੇ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਸਮੇਂ ਕੱਟੜ ਵਿਰੋਧੀ ਰਹੇ ਸਿੱਧੂ ਅਤੇ ਖਹਿਰਾ ਅਕਾਲੀ ਭਾਜਪਾ ਗੱਠਜੋੜ ਹੋਣ ਉੱਤੇ ਖੁਦ ਨੂੰ ਕਿਵੇਂ ਐਡਜਸਟ ਕਰਨਗੇ, ਇਹ ਵੀ ਸਵਾਲ ਹੈ। ਉਂਝ ਪਿੱਛੇ ਜਿਹੇ ਆਪਣੇ ਕੱਟੜ ਵਿਰੋਧੀ ਬਿਕਰਮ ਮਜੀਠੀਆ ਨੂੰ navjot sidhu ਵੱਲੋਂ ਪਾਈ ਜਨਤਕ ਜੱਫੀ ਤੋਂ ਕਿਹਾ ਜਾ ਸਕਦਾ ਹੈ ਕਿ ਸਿਆਸਤ ਵਿੱਚ ਕੁਝ ਵੀ ਸੰਭਵ ਹੈ। ਇੱਥੇ ਕੋਈ ਸਦੀਵੀ ਦੋਸਤ ਨਹੀਂ, ਨਾ ਹੀ ਕੋਈ ਪੱਕਾ ਦੁਸ਼ਮਣ ਹੈ। ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਪਹਿਲਾਂ navjot singh sidhu congress ਅੰਦਰ ਰਹਿ ਕੇ ਆਪਣਾ ਮੁੱਲ ਪਵਾਉਣ ਦਾ ਯਤਨ ਕਰਨਗੇ। ਇਸੇ ਲਈ ਉਹ ਸੋਚੀ ਹੋਈ ਰਣਨੀਤੀ ਤਹਿਤ ਹੀ ਸੂਬਾਈ ਲੀਡਰਸ਼ਿਪ ਉੱਤੇ ਨਿਸ਼ਾਨਾ ਸੇਧ ਦਿੰਦੇ ਨੇ, ਪਰ ਹਾਈ ਕਮਾਨ ਦੇ ਪੱਖ ਵਿੱਚ ਹੀ ਬੋਲਦੇ ਨੇ ਅਤੇ ਗੁਣਗਾਨ ਵੀ ਕਰਦੇ ਦਿਖਾਈ ਦਿੰਦੇ ਨੇ। ਪਰ ਸਭ ਤੋਂ ਔਖਾ ਕੰਮ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦੇਵਿੰਦਰ ਯਾਦਵ ਦਾ ਲੱਗ ਰਿਹਾ ਹੈ। ਉਹਨਾਂ ਦੇ darbar sahib ਮੱਥਾ ਟੇਕਣ ਪਹੁੰਚਣ ਮੌਕੇ ਪੰਜਾਬ ਪ੍ਰਧਾਨ amrinder ਸਿੰਘ raja warring ਅਤੇ navjot sidhu ਭਾਵੇਂ ਨਾਲ ਨਾਲ ਸੱਜੇ ਖੱਬੇ ਚੱਲ ਰਹੇ ਸਨ, ਪਰ ਦੋਹਾਂ ਦੀਆਂ ਦੂਰੀਆਂ, ਮਤਭੇਦ ਅਤੇ ਮਨਭੇਦ ਸਾਫ਼ ਨਜ਼ਰ ਆ ਰਹੇ ਸਨ। ਇਸ ਸਮੇਂ ਪੰਜਾਬ ਕਾਂਗਰਸ ਦੇ ਹੋਰ ਵੀ ਕਈ ਵੱਡੇ ਆਗੂ ਮੌਜੂਦ ਰਹੇ। ਬਾਅਦ ਵਿੱਚ ਮੀਡੀਆ ਨਾਲ ਗੱਲਬਾਤ ਮੌਕੇ navjot sidhu ਨੇ raja warring ਦਾ ਨਾਂ ਲਏ ਬਿਨਾਂ ਨਿਸ਼ਾਨਾ ਸੇਧਿਆ ਅਤੇ 10,000 ਦਾ ਇਕੱਠ ਕਰਕੇ ਦਿਖਾਉਣ ਦੀ ਗੱਲ ਆਖੀ। ਉਹਨਾਂ ਕਿਹਾ ਕਿ ਲੀਡਰ ਉਹ ਹੁੰਦਾ ਹੈ ਜੋ ਪਿੱਛੇ ਤੁਰਨ ਵਾਲਿਆਂ ਦਾ ਭਰੋਸਾ ਨਾ ਟੁੱਟਣ ਦੇਵੇ। ਕਾਂਗਰਸੀ ਆਗੂਆਂ ਦੇ ਸਾਹਮਣੇ ਹੀ navjot sidhu ਨੇ ਕਿਹਾ ਕਿ ਕੋਈ ਅਖਾੜਾ ਲਗਾ ਕੇ 10,000 ਬੰਦਾ ਇਕੱਠਾ ਕਰਕੇ ਦਿਖਾਵੇ, ਮੈਂ ਤਾੜੀਆਂ ਮਾਰ ਕੇ ਉਸ ਦਾ ਸਵਾਗਤ ਕਰਾਂਗਾ।
ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀ ਉਹ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ। ਕਦੇ ਇੱਕ ਵਰਕਰ ਦੇ ਖਿਲਾਫ ਵੀ navjot singh sidhu ਦੀ ਆਵਾਜ਼ ਨਹੀਂ ਗਈ, ਕਿਸੇ ਵਰਕਰ ਦੇ ਖਿਲਾਫ ਵੀ। ਇਹ ਸਾਰੇ ਮੇਰੇ ਆਪਣੇ ਨੇ। ਕੋਈ ਨਿੰਦਾ ਕਰੇ ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ, ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ।
ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ, ਇਹ ਲੜਾਈ ਪਾਲਿਸੀਆਂ ਦੀ ਹੈ, ਪੰਜਾਬ ਦੇ ਉਤਥਾਨ ਦੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ। ਕੋਈ ਲਾਵੇ ਖਾੜਾ ਤੇ 10,000 ਬੰਦਾ ਇਕੱਠਾ ਕਰੇ, ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ, ਪਰ ਪ੍ਰਚਾਰ ਕਰੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਭਲਾਈ ਦਾ। ਲੋਕ ਭਲਾਈ ਕਿੱਥੇ ਹੈ ਇੱਥੇ? ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ। ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ। ਇਸ ਗੁਰੂ ਦੀ ਸਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਯਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ, ਇੱਕ ਇੱਕ ਵਰਕਰ ਖੜਾ ਕਰੂੰਗਾ। ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ। ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜੇ, ਸਭ ਕੁਝ ਗਵਾ ਦਿਆਂ ਮੈਂ, ਲੇਕਿਨ ਮੈਂ ਧਰਮ ਨਹੀਂ ਹਾਰੂੰਗਾ।
ਪਾਰਟੀ ਔਰ ਕਾਂਗਰਸ ਦਾ ਆਪਸ ਵਿੱਚ ਜਿਹੜਾ ਕਹਿ ਰਹੇ ਹੋ ਤੁਸੀਂ।
ਇਹ ਹਾਈ ਕਮਾਂਡ ਤੈਅ ਕਰੇ, ਇਹ ਹਾਈ ਕਮਾਂਡ ਤੈਅ ਕਰੇ। ਜਦੋਂ ਕੁਰਸੀਆਂ ਲੈਂਦੇ ਹੋ, ਜਦੋਂ ਪਦ ਲੈਂਦੇ ਹੋ, ਅਹੁਦੇ ਲੈਂਦੇ ਹੋ, ਉਦੋਂ ਮੈਂ ਹਾਈ ਕਮਾਂਡ ਦੀ ਮੰਨਣੀ ਹੈ। ਤੇ ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐਂ ਕਰ ਦਿਆਂਗੇ, ਅਸੀਂ ਕੀਤਾ ਤਾਂ ਹੈ ਨਹੀਂ, ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ। ਮੈਂ ਆਪਣੇ ਨਹੀਂ, ਮੈਂ ਕਹਿੰਦਾ ਆਪਣਾ ਮਤ ਦੇ ਦਿੱਤਾ, ਬੰਦ ਕਮਰਿਆਂ 'ਚ ਦੇ ਦਿੱਤਾ, ਇਹ ਵੀ ਕਹਿ ਦਿੱਤਾ ਕਿ ਜੇ ਉਹ ਇਕੱਠੇ ਹੋਣਗੇ ਉਹਨਾਂ ਦੀਆਂ 35% ਵੋਟਾਂ ਹੋ ਜਾਣਗੀਆਂ, ਤੁਸੀਂ ਇਕੱਠੇ ਹੋਵੋਗੇ ਸ਼ੁਰੂ 45 ਤੋਂ ਕਰੋਗੇ। ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤੇ ਬਚਾ ਲਓ। ਹਾਂਜੀ, ਡੈਮੋਕ੍ਰੇਸੀ ਜੇ ਨਾ ਬਚੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ? 100 ਚੋਰ, 100 ਚੋਰ ਪੰਜਾਬ ਦੀ ਆਵਾਜ਼ ਨਹੀਂ, ਪੰਜਾਬ ਦੀ ਆਵਾਜ਼ 3 ਕਰੋੜ ਪੰਜਾਬੀ ਹੈ, 2 ਕਰੋੜ ਉਹ ਜਿਹੜਾ NRI ਹੈ। ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ। ਇਹ ਵਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪਦੇ ਆਪ ਚੁਣਨਾ ਹੈ। ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ। ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ। ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ, ਮੇਰਾ ਤਾਂ ਇੱਕੋ ਹੀ ਗਰੁੱਪ ਹੈ, 3 ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ, 2 ਕਰੋੜ ਜਿਹੜਾ ਬਾਹਰ ਵਸਦਾ, ਉਹਦੇ ਲਈ ਲੜੂੰ। ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ। ਮੈਂ ਤਾਂ ਇਹ ਕਿਹਾ ਜੇ 100 ਇਕੱਠਾ ਹੁੰਦਾ ਉੱਥੇ ਵੀ ਜਾਓ। ਕਾਂਗਰਸ ਦੀ ਆਈਡੀਓਲੋਜੀ ਕੀ ਹੈ? ਅਨੇਕਤਾ ਚ ਏਕਤਾ। ਭਾਸ਼ਾ ਅੱਡ ਹੋ ਸਕਦੀ ਹੈ, ਖਾਣ ਪੀਣ ਅੱਡ ਹੋ ਸਕਦਾ ਹੈ, ਕਲਚਰ ਅੱਡ ਹੋ ਸਕਦਾ ਹੈ, ਪਰ ਅਸੀਂ ਸਾਰੇ ਇੱਕ ਹਾਂ, ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਹਾਂ। ਇਹੀ ਰਾਹੁਲ ਜੀ ਕਹਿੰਦੇ ਆ, ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਇਸੇ ਦੌਰਾਨ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਉੱਤੇ ਸਿੱਧਾ ਅਤੇ ਵੱਡਾ ਨਿਸ਼ਾਨਾ ਸੇਧਿਆ ਹੈ। ਪ੍ਰਧਾਨ advocate harjinder singh dhami ਨੇ gurdwara akal bunga ਸਾਹਿਬ sultanpur lodhi ਵਿਖੇ ਵਾਪਰੀ ਗੋਲੀकांड ਦੀ ਘਟਨਾ ਲਈ ਮੁੱਖ ਮੰਤਰੀ ਨੂੰ ਸਿੱਧੇ ਤੌਰ ਉੱਤੇ ਜ਼ਿੰਮੇਵਾਰ ਠਹਿਰਾਇਆ ਹੈ। ਇਸ ਗੋਲੀकांਡ ਦੀ ਜਾਂਚ ਲਈ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਗਈ 5 ਮੈਂਬਰੀ ਜਾਂਚ ਕਮੇਟੀ ਦੀ ਰਿਪੋਰਟ ਜਾਰੀ ਕਰਦਿਆਂ ਉਹਨਾਂ ਆਖਿਆ ਕਿ ਇਸ ਮੰਦਭਾਗੀ ਘਟਨਾ ਲਈ ਸਿੱਧੇ ਤੌਰ ਉੱਤੇ ਮੁੱਖ ਮੰਤਰੀ bhagwant mann ਜ਼ਿੰਮੇਵਾਰ ਨੇ, ਕਿਉਂਕਿ ਮੁੱਖ ਮੰਤਰੀ bhagwant mann ਹੀ ਸੂਬੇ ਦੇ ਗ੍ਰਹਿ ਮੰਤਰੀ ਨੇ। ਇਸ ਲਈ gurdwara akal bunga ਸਾਹਿਬ ਵਿਖੇ ਪੁਲਿਸ ਵੱਲੋਂ ਜੁੱਤੀਆਂ ਸਮੇਤ ਦਾਖਲ ਹੋ ਕੇ ਮਰਿਆਦਾ ਭੰਗ ਕਰਨਾ ਅਤੇ ਬਿਨਾਂ ਵਜ੍ਹਾ ਆਟੋਮੈਟਿਕ ਹਥਿਆਰਾਂ ਨਾਲ ਗੋਲੀਆਂ ਚਲਾਉਣਾ ਸਿੱਧੇ ਤੌਰ ਉੱਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਕਿਹਾ ਕਿ ਇਹ ਰਿਪੋਰਟ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਇਸ ਉੱਤੇ ਵਿਚਾਰ ਕਰਨ ਉਪਰੰਤ ਫੈਸਲਾ ਲਿਆ ਜਾਏਗਾ। ਪਰ ਸ਼੍ਰੋਮਣੀ ਕਮੇਟੀ ਵੱਲੋਂ ਇਹ ਰਿਪੋਰਟ ਸੰਗਤਾਂ ਦੀ ਜਾਣਕਾਰੀ ਲਈ ਜਨਤਕ ਵੀ ਕਰ ਦਿੱਤੀ ਗਈ ਹੈ।
ਪਿਛਲੇ ਦਿਨੀ ਇਹ 23/11 ਨੂੰ ਇੱਕ ਬਹੁਤ ਹੀ ਹਿਰਦੇਵਾਚਕ ਘਟਨਾ ਜਿਹੜੀ sultanpur lodhi ਦੀ ਧਰਤੀ, ਜਦੋਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਉਹ ਤੋਂ ਕੁਝ ਦਿਨ ਪਹਿਲਾਂ ਉਹ akal bunga ਜਿਹੜਾ gurdwara ਸਾਹਿਬ ਜਿਹੜਾ ਬਿਲਕੁਲ ਸੁਲਤਾਨਪੁਰ ਸਤਿਗੁਰਾਂ ਦੇ ਪਵਿੱਤਰ ਸਥਾਨ ਦੇ ਮੋਹਰੇ ਆ, ਉੱਥੇ ਵੱਡੇ ਪੱਧਰ ਤੇ ਫਾਇਰਿੰਗ ਹੋਈ, ਜਿਹੜੀ ਸਾਰੇ ਮੀਡੀਆ ਦੇ ਵਿੱਚ ਨਸ਼ਰ ਵੀ ਹੋਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ। ਉਸ ਘਟਨਾ ਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇੱਕ ਹਦਾਇਤ ਕਰਕੇ ਕਿਹਾ ਵੀ ਤੁਸੀਂ ਇਹਦੀ ਪੜਤਾਲ ਕਰੋ ਕਿ ਇਹ ਧਾਰਮਿਕ ਅਵਗਿਆ ਜਿਹੜੀ ਆ ਇਹ ਕਿਹਦੇ ਹੁਕਮ ਨਾਲ ਹੋਈ ਆ। ਸੋ ਇੱਥੋਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਇੱਕ 5 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਭਾਈ ਗੁਰਬਖਸ਼ ਸਿੰਘ ਖਾਲਸਾ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵੰਡ, ਸਰਦਾਰ ਕੁਲਵੰਤ ਸਿੰਘ ਮੰਨਣ, ਬੀਬੀ ਗੁਰਪ੍ਰੀਤ ਰੂਹੀ ਤੇ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ। ਇਹਦੇ ਕੋਆਰਡੀਨੇਟਰ ਦੇ ਨਾਲ ਤੌਰ ਦੇ ਉੱਤੇ ਸਰਦਾਰ ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਸੀ। ਇਹ ਕਮੇਟੀ ਬਣਾ ਕੇ ਫਿਰ ਇਹ ਕਮੇਟੀ ਨੇ ਲਗਭਗ ਲੰਮਾ ਸਮਾਂ ਸਾਰੀ ਘੋਖ ਕੀਤੀ। ਮੈਨੂੰ ਕੁਝ ਦਿਨਾਂ ਦੇ ਲੋਕ ਟੈਲੀਫੋਨ ਸੋਸ਼ਲ ਮੀਡੀਆ ਵਾਲੇ ਵੀ ਤੇ ਪ੍ਰੈਸ ਵਾਲੇ ਵੀ ਕਰਦੇ ਵੀ ਜੀ ਉਹ ਜਿਹੜੀ ਰਿਪੋਰਟ ਆਈ ਆ, ਜਿਹੜੀ ਤੁਸੀਂ ਉਦਣ ਐਗਜ਼ੈਕਟਿਵ ਵਾਲੇ ਦਿਨ ਜਿਹਦੀ ਕੋਟ ਕੀਤੀ ਸੀ, ਉਹਦੇ ਬਾਰੇ ਚ ਕੀ ਬਣਿਆ।
ਤੇ ਫਿਰ ਮੈਂ ਸੋਚਿਆ ਵੀ ਇਹ ਕੱਲੇ ਕੱਲੇ ਨੂੰ ਦੱਸਣ ਨਾਲੋਂ ਇਹ ਜਿਹੜੀ ਰਿਪੋਰਟ ਆ ਇਹ ਰਿਲੀਜ਼ ਕਰ ਦਈਏ, ਕਿਉਂਕਿ ਅਕਾਲ ਤਖਤ ਨੂੰ ਅਸੀਂ ਭੇਜ ਦਿੱਤੀ ਆ ਇਹ ਰਿਪੋਰਟ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਿਨ੍ਹਾਂ ਨੇ ਇਹ ਤੇ ਐਕਸ਼ਨ ਲੈਣਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰਿਪੋਰਟ ਭੇਜ ਦਿੱਤੀ ਤੇ ਅੱਜ ਅਸੀਂ ਇਹਨੂੰ ਰਿਪੋਰਟ ਨੂੰ ਜਨਤਕ ਵੀ ਕਰ ਰਹੇ ਹਾਂ। ਇਹ ਰਿਪੋਰਟ ਇਹਨਾਂ ਨੇ ਤਿਆਰ ਕਰਕੇ ਦਿੱਤੀ ਸੀ, ਜਿਹੜੀ ਐਗਜ਼ੈਕਟਿਵ ਦੇ ਵਿੱਚੋਂ ਹੋ ਕੇ ਅੱਜ ਜਨਤਕ ਕਰ ਦਿੱਤੀ ਗਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਸਪੁਰਦ ਵੀ ਕਰ ਦਿੱਤੀ ਗਈ ਆ। ਉਹ ਅਗਲੇਰੀ ਕਾਰਵਾਈ ਜਿਹੜੀ ਆ ਉਹ ਹੁਣ ਕਰਨਗੇ, ਪਰ ਰਿਪੋਰਟ ਮੁਤਾਬਕ, ਤੱਥਾਂ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਵਿਭਾਗ ਦੇ ਵੀ ਆਪ ਮੰਤਰੀ ਆ, ਉਹ ਸਿੱਧੇ ਤੌਰ ਤੇ ਪੜਤਾਲੀਆ ਰਿਪੋਰਟ ਦੇ ਵਿੱਚ ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਆ। ਸੋ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਹੀ ਇਹਦੇ ਬਾਰੇ 1 to 1 ਤੇ ਦੂਸਰੇ ਚੈਨਲ ਵੀ ਕਹਿੰਦੇ ਸੀ ਵੀ ਦੱਸੋ, ਪਰ ਮੈਂ ਇਹ ਸਮਝਿਆ ਕਿ ਸਾਰਿਆਂ ਨੂੰ ਹੀ ਆਪਾਂ ਇਹ ਰਿਪੋਰਟ ਵੈਬਸਾਈਟ ਤੇ ਵੀ ਪਾ ਦਿੰਦੇ ਆ ਔਰ ਨਾਲ ਦੀ ਨਾਲ ਪ੍ਰੈਸ 'ਚ ਵੀ ਤੁਹਾਡੇ ਰੂਬਰੂ ਹੋ ਕੇ ਨਸ਼ਰ ਕਰ ਦਿੰਦੇ ਆ। ਸੋ ਮੈਂ ਇਹ ਮੰਗ ਕਰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਤੇ ਜੋ ਬਣਦਾ ਵਾਜਬ ਉਹ ਆਪਣਾ ਫੈਸਲਾ ਲੈਣਗੇ ਇਹਨਾਂ ਦੇ ਉੱਤੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਆਏ ਆ। ਮੈਂ ਸਮਝਦਾ ਕਿ ਜਿਸਲੇ ਬੇਅਦਬੀ ਹੁੰਦੀ ਆ, ਸਰਕਾਰ ਨੇ ਕਿਸੇ ਕੇਸ ਦੇ ਵਿੱਚ ਵੀ ਅੱਜ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਸਿਰਫ ਕੇਸ ਦਰਜ ਕਰਨ ਤੱਕ ਸੀਮਿਤ ਰਹਿੰਦੇ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਉਹਦੀ ਕੀਤੀ ਜਾਂਦੀ। ਸੋ ਇਸ ਕਰਕੇ ਸਾਡਾ ਵੱਡਾ ਗਿਲਾ ਵੀ ਆ, ਪਰ ਇਹ ਘਟਨਾ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ 2 ਦਿਨ ਠੀਕ ਪਹਿਲਾਂ ਇਹ ਵਾਪਰੀ ਆ, ਜਿਹੜੀ ਕਿ ਨਹੀਂ ਵਾਪਰਨੀ ਚਾਹੀਦੀ ਸੀ, ਤੇ ਵਾਪਰੀ ਆ ਤੇ ਉਹਦੀ ਸਰਕਾਰ ਦਾ ਚੁੱਪ ਰਹਿਣਾ ਤੇ ਉਹ ਏਡੀ ਵੱਡੇ ਪੱਧਰ ਦੇ ਉੱਤੇ ਉੱਥੇ ਅੰਦਰ ਫਾਇਰਿੰਗ ਕਰਨੀ ਤੇ ਮਰਿਆਦਾ ਦਾ ਉਲੰਘਣ ਕਰਨਾ। ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਉਹਦਾ ਉਲੰਘਣ ਕੀਤਾ ਗਿਆ ਅੰਦਰ ਅੱਥਰੂ ਗੈਸ ਸਿੱਟ ਕੇ, ਉਹ ਵੀ ਮਰਿਆਦਾ ਭੰਗ ਹੋਈ। ਸੋ ਇਹਦੇ ਲਈ ਸਿੱਧੇ ਤੌਰ ਤੇ ਰਿਪੋਰਟ ਮੁਤਾਬਕ ਇਹ ਜਿਹੜੇ ਆ ਜ਼ਿੰਮੇਵਾਰ ਆ।